ਲੋ ਕਿਸਾਨਾਂ ਲਈ ਆ ਗਈ ਵੱਡੀ ਤੇ ਖੁਸ਼ੀ ਦੀ ਖਬਰ। ਅੱਧੀ ਰਾਤ ਨੂੰ ਕਿਸਾਨ ਆਏ ਜੇਲ੍ਹ ਚੋਂ ਬਾਹਰ, ਬਾਹਰ ਆਉਂਦੇ ਹੀ ਹੋ ਗਏ ਬਾਰਡਰਾਂ ਵੱਲ ਨੂੰ ਸਿੱਧੇ, ਕਰ ਦਿੱਤਾ ਵੱਡਾ ਧਮਾਕਾ। ਕਿਸਾਨ ਜੋ ਹਿਰਾਸਤ ਦੇ ਵਿੱਚ ਲਏ ਗਏ ਸੀ, ਗ੍ਰਿਫਤਾਰੀਆਂ ਹੋਈਆਂ ਸੀ ਕਿਸਾਨਾਂ ਦੀਆਂ ਉੱਨੀ ਮਾਰਚ ਵਾਲੇ ਦਿਨ, ਉੱਨੀ ਮਾਰਚ ਤੋਂ ਹੁਣ ਤੱਕ ਕਿਸਾਨ ਜਿਹੜੇ ਜੇਲ੍ਹ ਦੇ ਅੰਦਰ ਬੰਦ ਸੀ। ਪਹਿਲਾਂ ਕਪੂਰਥਲਾ ਜੇਲ੍ਹ ਚੋਂ ਕਿਸਾਨ ਬਾਹਰ ਆਏ ਤੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਸਣੇ ਹੋਰ ਕਈ ਕਿਸਾਨ ਲੀਡਰ, ਤਾਮਿਲਨਾਡੂ ਦੇ ਕਿਸਾਨ ਲੀਡਰ ਵੀ, ਖਨੌਰੀ ਬਾਰਡਰ ਦੇ ਕਿਸਾਨ ਲੀਡਰ ਅਭਿਮਨਿਊ ਕੋਹਾੜ ਵੀ, ਕਾਕਾ ਸਿੰਘ ਕੋਟਲਾ ਵਰਗੇ ਕਿਸਾਨ ਲੀਡਰ ਜਿਹੜੇ ਨੇ ਉਹ ਪਟਿਆਲਾ ਦੀ ਕੇਂਦਰੀ ਸੁਧਾਰ ਘਰ ਦੇ ਵਿੱਚ, ਕੇਂਦਰੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਦੇਰ ਰਾਤ ਕਈ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਰਿਹਾ ਕਰ ਦਿੱਤਾ ਗਿਆ। ਜੇਲ੍ਹ ਚੋਂ ਬਾਹਰ ਆਏ ਹੋਏ ਕਿਸਾਨਾਂ ਦਾ ਦੂਜੇ ਕਿਸਾਨਾਂ ਦੇ ਵੱਲੋਂ ਫੁੱਲਾਂ ਦੇ ਹਾਰ ਪਾ ਕੇ, ਮੂੰਹ ਮਿੱਠਾ ਕਰਵਾ ਕੇ ਸਵਾਗਤ ਕੀਤਾ ਤੇ ਬਾਹਰ ਆਉਂਦੇ ਹੀ ਫਿਰ ਸਾਰੇ ਕਿਸਾਨ ਇਕੱਠੇ ਹੋ ਕੇ ਜਿਹੜੇ ਜਿਨ੍ਹਾਂ ਦੇ ਵੱਲੋਂ ਵੱਡੇ ਐਲਾਨ ਕਰ ਦਿੱਤੇ ਗਏ ਨੇ। ਤਾਂ ਕੀ ਕੁਝ ਕਹਿ ਰਹੇ ਨੇ ਕਿਸਾਨ? ਵੱਡੀ ਗਿਣਤੀ ਦੇ ਵਿੱਚ ਬੀਬੀਆਂ ਵੀ ਇਸ ਜੇਲ੍ਹ ਦੇ ਵਿੱਚ ਬੰਦ ਸੀ, ਤਾਂ ਬੀਬੀਆਂ ਵੀ ਜੇਲ੍ਹ ਚੋਂ ਬਾਹਰ ਆਈਆਂ, ਕੀ ਕਹਿ ਰਹੀਆਂ ਨੇ ਤੇ ਨੌਜਵਾਨ ਬਜ਼ੁਰਗ ਕੀ ਕਹਿ ਰਹੇ ਨੇ ਜੇਲ੍ਹ ਚੋਂ ਬਾਹਰ ਆਉਂਦੇ ਹੀ, ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਅੱਛਾ ਜੀ।
ਛਪੰਜਾ ਬੰਦੇ ਅੰਦਰ ਤੇ ਮਨਜੀਤ ਸਿੰਘ ਰਾਏ, ਉਹਦੀ ਪੁਲਿਸ ਨੇ, ਉਹ ਵੀ ਸਰਕਾਰ ਤੋਂ ਭਰਪਾਈ ਕਰੇ ਤੇ ਜੇ ਕੇਂਦਰ ਨਾਲ ਸੰਬੰਧਿਤ ਮੰਗਾਂ ਦੀਆਂ ਤਾਂ ਪੰਜਾਬ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਜੇਲ੍ਹਾਂ ਅੰਦਰ ਬੰਦ ਕਿਉਂ ਕੀਤਾ, ਸਾਡੇ ਟੈਂਟ ਕਿਉਂ ਪੁੱਟੇ, ਸਾਡਾ ਕਰੋੜਾਂ ਰੁਪਈਆ ਦਾ ਨੁਕਸਾਨ ਕਿਉਂ ਕੀਤਾ? ਇਸ ਗੱਲ ਦਾ ਜਵਾਬ ਅਸੀਂ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਦੀ ਸਰਕਾਰ ਤੋਂ ਪਿੰਡਾਂ ਦੇ ਵਿੱਚ ਲਵਾਂਗੇ। ਜੇ ਸਾਡੀ ਭਰਪਾਈ ਨਾ ਕੀਤੀ, ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ, ਤਾਂ ਸਾਡਾ ਸੰਘਰਸ਼ ਚਾਲੂ ਰਹੂਗਾ ਤੇ ਅਸੀਂ ਮਰਦੇ ਦਮ ਤੱਕ ਸੰਘਰਸ਼ ਕਰਾਂਗੇ। ਜਿੰਨੀ ਦੇਰ ਤੱਕ ਜਿੱਤ ਪ੍ਰਾਪਤ ਨਹੀਂ ਹੁੰਦੀ, ਅਸੀਂ ਲੜਦੇ ਰਹਾਂਗੇ। ਸਾਡੇ ਸੰਘਰਸ਼ ਦਾ ਇੱਕ ਪੜਾਅ ਖਤਮ ਹੋ ਗਿਆ ਤੇ ਤੀਜਾ ਪੜਾਅ ਹੁਣ ਸ਼ੁਰੂ ਹੋਊਗਾ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਸੰਘਰਸ਼ ਸ਼ੁਰੂ ਕੀਤਾ, ਉਹਦਾ ਦੂਜਾ ਪੜਾਅ ਦਿੱਲੀ ਅੰਦੋਲਨ ਟੂ ਚੱਲਿਆ ਤੇ ਹੁਣ ਤੀਜਾ ਜਿਹੜਾ ਪਾਰਟ ਆ ਉਹਦਾ ਅਸੀਂ ਸ਼ੁਰੂ ਕਰਾਂਗੇ। ਉਨੀ ਦੇਰ ਤੱਕ ਜਾਰੀ ਰੱਖਾਂਗੇ ਜਿੰਨੀ ਦੇਰ ਤੱਕ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਬਣਾਉਂਦੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਨਹੀਂ ਕਰਦੇ ਤੇ ਹੋਰ ਖੇਤੀ ਨਾਲ ਸੰਬੰਧਿਤ ਮੰਗਾਂ ਨਹੀਂ ਮੰਨਦੇ। ਬਾਰਾਂ ਮੰਗਾਂ ਸਾਡੀਆਂ ਜਿਹੜੀ ਟੋਟਲ ਹੈ, ਉਹ ਜਿੰਨੀ ਦੇਰ ਤੱਕ ਪੂਰੀਆਂ ਨਹੀਂ ਹੁੰਦੀਆਂ ਅਸੀਂ ਸੰਘਰਸ਼ ਜਾਰੀ ਰੱਖਾਂਗੇ।
ਠੀਕ ਹੈ। ਸੋ ਇਹ ਸਨ ਦਿਲਬਾਗ ਸਿੰਘ ਜੀ ਹਰੀਗੜ੍ਹ ਜੀ। ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਚੜ੍ਹਦੇ ਕਲਾ ਦੇ ਵਿੱਚ ਤੇ ਆਉਣ ਵਾਲੇ ਐਕਸ਼ਨ ਪ੍ਰੋਗਰਾਮਾਂ ਦੇ ਬਾਰੇ ਤੇ ਹੋਰ ਵੱਡੀ ਤਿਆਰੀ ਜਿਹੜੀ ਉਹ ਕਰਕੇ ਜਿਹੜਾ ਸੰਘਰਸ਼ ਆ ਉਸ ਨੂੰ ਉਲੀਕਿਆ ਜਾਊਗਾ। ਸੋ ਇਸ ਤੋਂ ਵੀ ਠੀਕ ਹੈ ਜੀ।
ਸਾਨੂੰ ਅੰਦਰ ਜਿਹੜਾ ਬੀਬੀਆਂ ਵਾਲਾ ਸਟਾਫ ਸੀ ਨਾ, ਬਹੁਤ ਵਧੀਆ ਮਿਲਿਆ, ਬਹੁਤ ਸਾਡੇ ਨਾਲ ਪਿਆਰ ਨਾਲ ਪੇਸ਼ ਆਏ।
ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਤਕਰੀਬਨ ਕਿੰਨਾ ਜਥਾ ਸੀਗਾ ਜੀ ਆਪਣਾ?
ਇੱਥੋਂ ਹੀ ਆ। ਸਾ- ਅਸੀਂ ਕੁੱਲ ਬਾਰਾਂ ਬੀਬੀਆਂ ਸੀ ਤੇ ਬਾਰਾਂ ਚੋਂ ਇੱਕ ਸਾਡੀ ਨੂੰ ਨਹੀਂ ਛੱਡਿਆ ਜੇ, ਸੁਖਵਿੰਦਰ।
ਅੱਛਾ ਜੀ, ਠੀਕ ਹੈ ਜੀ। ਉਹ ਸੁਖਵਿੰਦਰ ਕੌਰ ਰਹਿ ਗਏ। ਠੀਕ ਹੈ ਜੀ, ਠੀਕ
ਹਾਂਜੀ, ਸੁਖਵਿੰਦਰ ਕੌਰ ਨੂੰ ਨਹੀਂ ਛੱਡਿਆ, ਸਾਨੂੰ ਗਿਆਰਾਂ ਬੀਬੀਆਂ ਨੂੰ ਛੱਡ ਦਿੱਤਾ।
ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ ਮਾਤਾ।
ਇਹਨੇ ਭਗਵੰਤ ਮਾਨ ਨੇ ਅੱਗੇ ਕੋਈ ਚੰਗਾ ਕੰਮ ਕੀਤਾ ਨਹੀਂ ਵੀਰੇ।
ਠੀਕ ਹੈ ਜੀ,
ਇਹਨੇ ਪਹਿਲਾਂ ਤੇ ਇਹਦਾ ਬਹਾਨਾ ਸੀ ਸਮੈਕੀਆਂ ਦੇ ਘਰ ਢਾਏ, ਤੇ ਹੁਣ ਇਹਨੇ ਸਾਡੇ ਘਰ ਢਾਤੇ।
ਹਾਂ।
ਕਿਸਾਨਾਂ ਦਾ ਉਹ ਘਰ ਬਣਿਆ ਸੀ ਸ਼ੰਭੂ ਪੱਟ ਤੇ, ਅਸੀਂ ਘਰ ਬਣਾ ਕੇ ਬੈਠੇ ਹਾਂ, ਅਸੀਂ ਪ੍ਰਸ਼ਾਦੇ ਪਕਾਉਣ ਡਈਆਂ ਜਦੋਂ ਪੁਲਿਸ ਚਲੇਗੀ, ਮਾਰ ਮਟਰ ਪਨੀਰ ਦੀਆਂ ਸਾਡੀਆਂ ਸਬਜ਼ੀਆਂ ਬਣੀਆਂ ਤੇ ਸਾਰਾ ਕੁਝ ਉੱਥੇ ਰਹਿੰਦਾ।
ਹੂੰ ਠੀਕ। ਹੂੰ
ਉਹਨਾਂ ਕਿਹਾ ਫਟਾਫਟ ਗੱਡੀਆਂ 'ਚ ਪਾਓ, ਨਹੀਂ ਤੇ ਲਾਠੀ ਚਾਰਜ ਕਰਾਂਗੇ।
ਹੂੰ ਅੱਛਾ ਜੀ,
ਛੇ ਛੇ ਦੀ ਗੱਡੀਆਂ 'ਚ ਬਿਠਾ, ਇੰਨੀ ਕਿ ਪੁਲਿਸ ਦਾ ਪਤਾ ਨਹੀਂ ਸੀ ਲੱਗਦਾ, ਰਾਤਾਂ ਹੀ ਪੈ ਗਈਆਂ ਉੱਥੇ।
ਠੀਕ ਹੈ, ਯਾਨੀ ਕਿ ਬਹੁਤ ਜ਼ਿਆਦਾ ਤਸ਼ੱਦਦ ਜਿਹੜਾ ਉਹ ਕੀਤਾ ਗਿਆ।
ਬਹੁਤ ਜ਼ਿਆਦਾ। ਇਹਨਾਂ ਨੂੰ ਘਰ ਨਹੀਂ ਢਾਉਣਾ ਚਾਹੀਦਾ। ਪਹਿਲਾਂ ਤੇ ਮੈਂ ਇਹ ਭਗਵੰਤ ਮਾਨ ਨੂੰ ਮੈਸੇਜ ਕਰਦੀ ਆ, ਪਹਿਲਾਂ ਤੇ ਸਮੈਕੀਆਂ ਦਾ ਘਰ ਨਹੀਂ ਢਾਉਣਾ ਚਾਹੀਦਾ।
ਹਾਂ ਬਿਲਕੁਲ। ਹੂੰ ਹੂੰ
ਉਹਨਾਂ ਦੀ ਸਾਰੀ ਜਾਇਦਾਦ ਭਾਵੇਂ ਜ਼ਬਤ ਕਰ ਲੈਂਦੇ, ਉਹਨਾਂ ਨੂੰ ਬਹਿਣ ਵਾਸਤੇ ਥਾਂ ਮਿਲਦਾ।
ਬਿਲਕੁਲ। ਰਹਿਣ ਬਸੇਰਾ ਜਿਹੜਾ ਉਹ ਕਿਸੇ ਦਾ।
ਉਹ ਕਿਉਂਕਿ ਜੱਦੀ ਪੁਸ਼ਤੀ ਥਾਵਾਂ ਤੇ ਘਰਾਂ 'ਚ ਹੀ ਜੰਮੇ ਸੀਗੇ ਉਹ, ਬਾਹਰੋਂ ਤੇ ਤੰਬੂਆਂ 'ਚੋਂ ਤੇ ਉੱਠ ਕੇ ਘਰਾਂ 'ਚ ਆਏ ਨਹੀਂ ਸੀਗੇ, ਘਰਾਂ 'ਚ ਹੀ ਜੰਮੀ ਪਲੀ ਦਾ ਵਾ ਨਾ।
ਹੂੰ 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 ਹੂੰ
ਤੇ ਜੇ ਇਹਦਾ ਭਗਵੰਤ ਮਾਨ ਦਾ ਕੋਈ ਘਰ ਢਾਹ ਦੇਵੇ ਤੇ ਫੇਰ ਕੀ ਕਰੂ?
ਹੂੰ
ਹੁਣ ਰਹਿੰਦਾ ਸੁੰਦਾ ਸਾਡਾ ਕਿਸਾਨਾਂ ਦਾ ਘਰ ਢਾਇਆ ਇਹਨੇ।
ਠੀਕ ਹੈ ਜੀ, ਠੀਕ ਹੈ ਮਾਤਾ ਜੀ,
ਇਹ ਕੋਈ ਚੰਗੀ ਗੱਲ ਥੋੜੀ ਕੀਤੀ ਇਹਨੇ।
ਠੀਕ। ਸੋ ਤੁਸੀਂ ਸੁਣਿਆ ਜਿਵੇਂ ਹਰ ਪਾਸੇ ਜਿਹੜੀ ਇਸ ਪੰਜਾਬ ਸਰਕਾਰ ਦੀ ਥੂ ਥੂ ਹੋਈ ਪਈ ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਮਕੌਰ ਸਿੰਘ ਉਸਮਾਨਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ। ਅੱਜ ਜਿਹੜਾ ਅ, ਸਾਡੀ ਮੀਟਿੰਗ ਸੀ ਵੀ ਸੈਂਟਰ ਸਰਕਾਰ ਦੇ ਨਾਲ, ਕੇਂਦਰੀ ਮੰਤਰੀ ਨਾਲ ਉੱਨੀ ਮਾਰਚ ਨੂੰ, ਜਿਨ੍ਹਾਂ ਨੇ ਇਸ ਤਸ਼ੱਦਦ ਨੂੰ ਸਾਨੂੰ ਭਰੋਸੇ ਵਿੱਚ ਲੈ ਕੇ ਮੀਟਿੰਗ ਗਾਂਹ ਦੇ ਕੇ ਤੇ ਸਾਨੂੰ ਜਿਹੜਾ ਚੰਡੀਗੜ੍ਹ ਦੇ ਮੋਹਾਲੀ ਐਂਟਰ ਕਰਦਿਆਂ ਹੀ ਗ੍ਰਿਫਤਾਰ ਕੀਤੀ ਗਈ। ਅੱਜ ਉਹਦੇ ਵਿੱਚੋਂ ਸਾਡੇ ਤੇ- ਜਿਹੜੇ ਤਿਹੱਤਰ ਮੈਂਬਰ ਆ, ਉਹਨਾਂ ਨੂੰ ਛੱਡਿਆ ਗਿਆ, ਜਿਸ ਦੇ ਵਿੱਚ ਅਜੇ ਪਟਿਆਲਾ ਜੇਲ੍ਹ ਦੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਏ, ਮਨਜੀਤ ਸਿੰਘ ਰਾਏ ਤੇ ਹੋਰ ਕਿਸਾਨ ਆਗੂ ਅਜੇ ਅੰਦਰ ਅ, ਜੇਲ੍ਹ ਦੇ ਬੰਦ ਹਨ, ਜਿਹਦੇ ਵਿੱਚ ਸਾਡੀਆਂ ਮਾਈਆਂ ਬੀਬੀਆਂ ਉਹ ਰਿਹਾ ਕੀਤੀਆਂ ਗਈਆਂ। ਉਹਦੇ ਨਾਲ ਟੋਟਲ ਤਿਹੱਤਰ ਜਿਹੜੇ ਕਿਸਾਨ ਯੂਨੀਅਨ ਦੇ ਮੈਂਬਰ ਨੇ, ਉਹਨਾਂ ਨੂੰ ਰਿਹਾ ਕੀਤਾ ਗਿਆ। ਇਸ ਦੇ ਵਿੱਚ ਅ, ਆਪਣਾ ਦਿਲਬਾਗ ਸਿੰਘ ਜੀ ਹਰੀਗੜ੍ਹ ਹੋਏ, ਜੈ ਸਿੰਘ ਜੀ ਉਹ ਅ, ਉਹ ਮੋੜੀ ਹੋਏ, ਉਹ ਉਹਨਾਂ ਦੇ ਨਾਲ ਨਾਲ ਹੋਰ ਕਿਸਾਨ ਆਗੂ ਆ ਜਿਹੜੇ ਉਹ ਅੱਜ ਰਿਹਾ ਕੀਤੇ ਗਏ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਤੁਸੀਂ ਜਿਹੜਾ ਸਾਡੇ ਤੇ ਤਸ਼ੱਦਦ ਕੀਤਾ ਹੈ, ਸਾਡੇ ਘਰ ਜਿਹੜੇ ਵਸਤੇ ਉਹ ਢਾਏ ਗਏ ਆ। ਅਸੀਂ ਆਪਦੀਆਂ ਹੱਕੀ ਮੰਗਾਂ ਲਈ, ਐਮਐਸਪੀ ਗਰੰਟੀ ਕਾਨੂੰਨ ਲਈ ਤੇ ਕਿਸਾਨਾਂ ਭਰਾਵਾਂ ਦੇ ਤਸ਼ੱਦਦ ਦੇ ਲਈ ਅਸੀਂ ਜਿਹੜਾ ਮੋਰਚਾ ਸ਼ੰਭੂ ਤੇ ਖਨੌਰੀ ਲਾਇਆ ਸੀ, ਤੁਹਾਡੀ ਜਿਹੜੀ ਤਸ਼ੱਦਦ ਨੇ ਸਾਡੇ ਕਿਸਾਨਾਂ ਮਜ਼ਦੂਰਾਂ ਦਾ ਇੱਕ ਇੱਕ ਰੁਪਈਆ ਜਿਹੜਾ ਤਿਲ ਫੁੱਲ ਦੀ ਮਿਹਨਤ ਆ, ਖੂਨ ਪਸੀਨੇ ਦੀ ਮਿਹਨਤ ਦੇ ਨਾਲ ਘਰ ਬਣਾਏ ਹੋਏ ਸੀ, ਤੁਸੀਂ ਸਾਡੇ ਉਹ ਉਜਾੜ ਦਿੱਤੇ ਆ। ਅਸੀਂ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਕਿਸਾਨਾਂ ਮਜ਼ਦੂਰਾਂ ਨੂੰ ਕੁਚਲ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਭੁਗਤ ਰਹੇ ਹੋ? ਇਹ ਲਾਹਨਤਾਂ ਹੈ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ। ਜਿੰਨਾ ਚਿਰ ਤੱਕ ਸਾਡੇ ਵੱਡੇ ਆਗੂ ਕਿਸਾਨ ਨਾ ਛੱਡੇ ਗਏ, ਓਨਾ ਚਿਰ ਤੱਕ ਜਿਵੇਂ ਕਾਲਾਂ ਦਿੱਤੀਆਂ ਗਈਆਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤੇ ਜਾਣਗੇ। ਧੰਨਵਾਦ ਜੀ।
ਤਾਂ ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਜੋਸ਼ੀਲੇ ਅੰਦਾਜ਼ ਦੇ ਵਿੱਚ ਵੱਡੇ ਐਲਾਨ ਕਰ ਦਿੱਤੇ। ਇੱਕ ਪਾਸੇ ਇਕੱਤੀ ਮਾਰਚ ਨੂੰ ਵੀ ਵੱਡਾ ਐਲਾਨ ਹੈ, ਅਠਾਈ ਮਾਰਚ ਨੂੰ ਵੀ ਵੱਡਾ ਐਲਾਨ ਹੈ, ਤੇ ਪੰਜਾਬ ਦੇ ਵਿੱਚ ਹੁਣ ਦੁਬਾਰਾ ਤੋਂ ਕਿਸਾਨੀ ਅੰਦੋਲਨ ਖੜੇ ਹੋਣ ਜਾ ਰਹੇ ਨੇ, ਦੁਬਾਰਾ ਤੋਂ ਰਣਨੀਤੀ ਉਲੀਕੀ ਜਾ ਰਹੀ ਆ। ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਘਰਾਂ ਦੇ ਬਾਹਰ ਧਰਨੇ ਲੱਗਣ ਦੀਆਂ ਤਿਆਰੀਆਂ ਕਰ ਲਈਆਂ ਕਿਸਾਨਾਂ ਦੇ ਵੱਲੋਂ ਧਰਨੇ ਲਗਾਉਣ ਦੀਆਂ। ਤਾਂ ਹੁਣ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਲਈ ਚੁਣੌਤੀ ਵਾਲੀ ਗੱਲ ਹੈ। ਜਿਸ ਤਰੀਕੇ ਦੇ ਨਾਲ ਪਹਿਲਾਂ ਤੇਰਾਂ ਮਹੀਨੇ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਸੀ, ਉਹਨਾਂ ਨੂੰ ਤੇਰਾਂ ਮਿੰਟਾਂ ਦੇ ਵਿੱਚ ਹੀ ਜਿਹੜਾ ਉਠਾ ਦਿੱਤਾ ਗਿਆ। ਤਾਂ ਤੇਰਾਂ ਮਹੀਨਿਆਂ ਤੋਂ ਬਾਰਡਰਾਂ ਦੇ ਉੱਤੇ ਬੈਠੇ ਕਿਸਾਨਾਂ ਨੂੰ ਤਕਰੀਬਨ ਤੇਰਾਂ ਮਿੰਟਾਂ ਦੇ ਵਿੱਚ ਵਿੱਚ ਭਜਾ ਦਿੱਤਾ ਗਿਆ। ਬਾਅਦ ਦੇ ਵਿੱਚ ਉਹਨਾਂ ਦਾ ਸਮਾਨ ਜਿਹੜਾ ਆ ਲੋਕ ਚੱਕ ਕੇ ਲੈ ਗਏ, ਟਰਾਲੀਆਂ ਤੱਕ ਚੋਰੀ ਹੋ ਰਹੀਆਂ ਨੇ, ਸਾਜੋ ਸਮਾਨ ਜੋ ਸਿਲੰਡਰ ਤੱਕ, ਬਿਸਤਰੇ ਤੱਕ, ਮੰਜੇ ਤੱਕ, ਸਿਲੰਡਰ ਤੱਕ ਜਿਹੜੇ ਉਹਨਾਂ ਦੇ ਚੋਰੀ ਹੋ ਰਹੇ ਨੇ। ਇਸ ਗੱਲ ਨੂੰ ਲੈ ਕੇ ਹੁਣ ਵਿਧਾਨ ਸਭਾ ਦੇ ਵਿੱਚ ਵੀ ਪੰਜਾਬ ਦੇ ਵਿੱਚ ਜੋ ਕੁਝ ਇਹ ਹਾਲਾਤ ਬਣੇ ਨੇ, ਇਹਨਾਂ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ, ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੇ ਵੱਲੋਂ ਆਵਾਜ਼ ਚੁੱਕੀ ਗਈ ਆ ਕਿ ਇੱਕ ਪਾਸੇ ਤਾਂ ਕਿਸਾਨਾਂ ਦੇ ਨਾਲ ਅਜਿਹਾ ਮਾੜਾ ਵਤੀਰਾ ਹੋ ਗਿਆ, ਦੂਜੇ ਪਾਸੇ ਉਹਨਾਂ ਦਾ ਸਮਾਨ ਵੀ ਚੋਰੀ ਹੋ ਰਿਹਾ, ਤਾਂ ਰਾਖੀ ਕੌਣ ਕਰੇਗਾ, ਕਿੱਥੇ ਕਰੇਗਾ? ਤੇ ਇਹ ਵੱਡੇ ਸਵਾਲ ਜ਼ਰੂਰ ਨੇ। ਪਰ ਜੋ ਜੇਲ੍ਹਾਂ ਦੇ ਵਿੱਚ ਉਹ ਕਿਸਾਨ ਬੰਦ ਸੀ, ਉਹ ਰਿਹਾ ਹੋ ਗਏ। ਵੱਡੀ ਖੁਸ਼ੀ ਦੀ ਖਬਰ ਕਿਸਾਨਾਂ ਦੇ ਲਈ ਜ਼ਰੂਰ ਮੰਨੀ ਜਾ ਸਕਦੀ ਹੈ।